ਉਹ ਜਿਹੜੀ ਜਗ੍ਹਾ ਆ, ਉਹ ਪ੍ਰੋਪਰ ਗਰਾਊਂਡ ਦੀ ਜਗ੍ਹਾ
ਇਹ ਨਾ ਵੈਸੇ ਮੈਂ ਤੁਹਾਨੂੰ ਦੱਸਾਂ, ਮੇਰੇ ਕੋਲ ਪੂਰੀ ਨੌਲੇਜ ਨਹੀਂ ਹੈਗੀ। ਉਹ ਮੇਰੀ ਸਾਰਿਆਂ ਨੂੰ ਰਿਕੁਐਸਟ ਆ ਕਿ ਝੋਨਾ ਅਸੀਂ ਜਿਹੜਾ ਵੀ ਹੈ ਨਾ ਪਕਾ ਕੇ ਲੈ ਕੇ ਜਾਈਏ, ਫੇਰ ਨਹੀਂ ਦਿੱਕਤ ਆਉਂਦੀ। ਜੇ ਫੇਰ ਵੀ ਦਿੱਕਤ ਆਊਗੀ, ਫੇਰ ਅਸੀਂ ਕਰਾਂਗੇ। ਠੀਕ ਹੈ ਜੀ।
ਵੈਲਫੇਅਰ ਕਮੇਟੀ ਕਿਸ਼ਨਗੜ੍ਹ ਤੋਂ। ਸਾਡੇ ਡੀਏਪੀ ਦੀ ਪ੍ਰੋਬਲਮ ਜਿਹੜੀ ਚੱਲ ਰਹੀ ਆ ਬਾਹਲੇ ਲੰਬੇ ਸਮੇਂ ਤੋਂ, ਯੂਰੀਆ ਦੀ ਚੱਲ ਰਹੀ ਹੈ। ਇਸ ਵਾਰ ਯੂਰੀਆ ਦੀ ਇੰਨੀ ਕਿੱਲਤ ਰਹੀ ਹੈ ਕਿ ਲੋਕਾਂ ਨੂੰ ਦੂਸਰੀ ਦੂਸਰੀ ਜ਼ਿਲ੍ਹੇ ਤੋਂ ਲਿਆਉਣਾ ਪਿਆ। ਡਾਇਆ ਦੇ ਨਾਲ ਇੰਨਾ ਸਮਾਨ ਨਾਲ ਦੇ ਰਹੇ ਜਿਹਦੀ ਕਿ ਸਾਨੂੰ ਕਦੀ ਜ਼ਰੂਰਤ ਨਹੀਂ ਪੈਂਦੀ। ਜੇ ਨਹੀਂ ਲੈਂਦੇ ਤਾਂ ਉਹ ਕਹਿੰਦੇ ਡਾਇਆ ਨਹੀਂ ਮਿਲਣਾ। ਇਹ ਸਰਕਾਰ ਵੱਲੋਂ ਕੁਛ ਨਹੀਂ ਘੋਸ਼ਿਤ ਕੀਤਾ ਗਿਆ। ਇਹ ਸਿਰਫ ਜਿਹੜੇ ਡੀਲਰ ਆ ਜਾਂ ਡਿਸਟਰੀਬਿਊਟਰ ਆ, ਇਹਨਾਂ ਦਾ ਆਪਣਾ ਇਹ ਕਾਰਨਾਮਾ ਆ। ਇਹ ਆਪ ਅਮੀਰ ਹੋਣ ਨੂੰ ਸਾਨੂੰ ਗਰੀਬ ਕਰੀ ਜਾਂਦੇ ਆ। ਸਾਨੂੰ ਉਸ ਚੀਜ਼ ਦੀ ਬਿਲਕੁਲ ਕੋਈ ਲੋੜ ਨਹੀਂ ਹੈਗੀ। ਕਿਰਪਾ ਕਰਕੇ ਸਰਕਾਰ ਇਸ ਪਿੱਛੇ ਧਿਆਨ ਦਿੱਤੀ ਜਾਵੇ, ਕਿਉਂਕਿ ਇਹ ਬੜਾ ਵੱਡਾ ਲਾਸ ਹੋ ਰਿਹਾ ਜ਼ਿਮੀਂਦਾਰ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਕੁਲਵਿੰਦਰ ਸਿੰਘ ਮਸਿਆਣਾ, ਜ਼ਿਲ੍ਹਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਅੱਜ ਅਸੀਂ ਡੀਸੀ ਦਫ਼ਤਰ ਆਏ ਸੀ, ਜੋ ਕਿਸਾਨਾਂ ਦਾ ਪਿਛਲਾ ਗੰਨੇ ਦਾ ਬਕਾਇਆ ਉਹਨੂੰ ਜਾਰੀ ਕਰਨ ਸੰਬੰਧੀ, ਕਿਉਂਕਿ ਜਿਹੜਾ ਕਿਸਾਨ ਆ ਪੰਜਾਬ ਦਾ, ਪਹਿਲਾਂ ਹੀ ਹੜ੍ਹਾਂ ਦੀ ਮਾਰ ਝੱਲ ਰਿਹਾ ਤੇ ਜੇ ਉਸ ਨੂੰ ਮਾਇਕ ਸਹਾਇਤਾ ਸਰਕਾਰ ਹੋਰ ਬਣਦੀ ਨਹੀਂ ਦੇ ਸਕਦੀ, ਤੇ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਜੋ ਕਿਸਾਨਾਂ ਦਾ ਪੈਸਾ ਸਰਕਾਰ ਵੱਲੋਂ ਬਣਦਾ, ਉਹ ਕਿਸਾਨਾਂ ਦਾ ਹੱਕ ਹੈ, ਉਹਨਾਂ ਨੂੰ ਤੁਰੰਤ ਰਿਲੀਜ਼ ਕੀਤਾ ਜਾਵੇ ਤੇ ਆਉਣ ਵਾਲੇ ਸਮੇਂ ਵਿੱਚ ਝੋਨੇ ਦੀ, ਜਿਵੇਂ ਝੋਨੇ ਦਾ ਸੀਜ਼ਨ ਚੱਲ ਪਿਆ, ਮੰਡੀਆਂ 'ਚ ਸੁਚਾਰੂ ਪ੍ਰਬੰਧ ਕੀਤਾ ਜਾਵੇ ਤਾਂ ਕਿ ਪਿਛਲੇ ਵਾਰ ਵਾਂਗ ਕਿਸਾਨਾਂ ਦੀ ਲੁੱਟ ਨਾ ਹੋ ਸਕੇ। ਇਹ ਅਸੀਂ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਹਾਂ ਔਰ ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਕਿ ਜਿਹੜੀ ਗੰਨੇ ਦੀ ਰਾਸ਼ੀ ਆ, ਉਹ ਵੀ ਤੁਰੰਤ ਰਿਲੀਜ਼ ਕਰਵਾਵਾਂਗੇ ਔਰ ਜਿਹੜਾ ਲੁੱਟ ਦੀ ਗੱਲ ਆ, ਜਿਹੜਾ ਪਿਛਲੀ ਵਾਰ ਕਿਸਾਨਾਂ ਨੂੰ ਝੋਨੇ ਤੇ ਕੱਟ ਲੱਗਾ, ਉਹ ਕੱਟ ਵੀ ਕੋਸ਼ਿਸ਼ ਕਰਾਂਗੇ ਕਿ ਨਾ ਲੱਗੇ। ਸੋ ਸਾਡੀ ਇਹ ਬੇਨਤੀ ਹੈ ਕਿ ਕਿਸਾਨਾਂ ਨੂੰ ਕੁਦਰਤੀ ਮਾਰ ਔਰ ਜਿਹੜਾ ਮੈਨ ਮੇਡ ਫਲੱਡ ਨੇ ਨੁਕਸਾਨ ਪਹੁੰਚਾਇਆ, ਘੱਟੋ ਘੱਟ ਸਰਕਾਰ ਉਹ ਨੁਕਸਾਨ ਨਾ ਪਹੁੰਚਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।